ਗੁਰੂਦੁਆਰਾ ਤ੍ਰਿਬੈਣੀ ਸਾਹਿਬ, ਇੱਥੇ ਪਾਣੀ ਦੀਆਂ ਧਾਰਾਵਾਂ ਗੁਰੂ ਸਾਹਿਬ ਨੇ ਉਤਪੰਨ ਕੀਤੀਆਂ ਸੀ। ਇੱਥੇ ਪਾਣੀ ਦੀ ਬਹੁਤ ਜ਼ਿਆਦਾ ਘਾਟ ਸੀ, ਪਹਾੜੀ ਇਲਾਕਾ ਹੈ ਹੋਣ ਕਰਕੇ। ਆਪਾਂ ਹੁਣ ਤ੍ਰਿਬੈਣੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਅੱਜ ਅਸੀਂ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਵਿੱਚ ਆਏ ਸੀ ਤੇ ਇੱਥੇ ਲੰਗਰ ਲਾਇਆ ਹੋਇਆ ਸੀ ਵੀਰ ਉਹਨਾਂ ਨੇ। ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਇੱਥੇ ਲਿਖਿਆ ਹੋਇਆ ਦਿਲਪ੍ਰੀਤ ਸਿੰਘ, ਗਗਨਦੀਪ ਤੇ ਹੋਰ ਇਹ ਸਾਥੀ ਨੇ ਇਹਨਾਂ ਦੇ ਹੈਗੇ ਸੇਵਾਦਾਰ ਡੇਰਾ ਬਾਪੂ ਖੁਸ਼ ਦਿਲ ਜੀ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਥਾਨ ਹੈ ਜੰਡ ਵਾਲਾ ਭੀਮੇ ਸ਼ਾਹ ਬਾਪੂ ਖੁਸ਼ਦਿਲ ਜੀ ਦਾ ਡੇਰਾ, ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਂਦਾ, ਕਿ ਉੱਥੋਂ ਦੇ ਅਸੀਂ ਸੇਵਾਦਾਰ। ਬਾਬਾ ਜੀ ਦਾ ਇਤਿਹਾਸ ਹੈ ਕਿ ਸੰਤ ਬਾਪੂ ਨਿਧਾਨ ਸਿੰਘ ਜੀ ਵੱਲੋਂ ਵਰਸਾਏ ਹੋਏ ਸੰਤ ਬਾਪੂ ਖੁਸ਼ਦਿਲ ਜੀ। ਬਾਪੂ ਖੁਸ਼ਦਿਲ ਜੀ ਨੇ ਹਜ਼ੂਰ ਸਾਹਿਬ ਵਿਖੇ 13 ਸਾਲ ਚਟਨੀ ਕੁੱਟਣ ਦੀ ਸੇਵਾ ਕੀਤੀ ਹੈ। ਉੱਥੋਂ ਸੇਵਾ ਕਰਕੇ ਧੰਨ ਧੰਨ ਸੰਤ ਬਾਪੂ ਨਿਧਾਨ ਸਿੰਘ ਜੀ ਤੋਂ ਵਰ ਪਾ ਕੇ ਉਸ ਤੋਂ ਬਾਅਦ ਜੰਡ ਵਾਲੇ ਭੀਮੇ ਸ਼ਾਹ ਡੇਰੇ ਲਾਏ ਨੇ। ਉੱਥੇ ਬਾਬਾ ਜੀ ਦੇ ਬਹੁਤ ਤਗੜੇ ਲੈਵਲ ਦੇ ਡੇਰੇ ਨੇ। ਉੱਥੇ ਬਾਬਾ ਜੀ ਦੇ ਸਥਾਨਾਂ ਵੱਲੋਂ ਇੱਥੇ ਗੁਰੂ ਸਾਹਿਬ ਦੇ ਸਥਾਨਾਂ ਤੇ ਜਲ ਜੀਰੇ ਦਾ, ਲਾਹੌਰੀ ਜੀਰੇ ਦਾ ਲੰਗਰ ਲਾਇਆ ਗਿਆ। ਸਾਰੇ ਵੀਰ ਆਓ, ਛਕੋ ਤੇ ਸਹਿਯੋਗ ਕਰੋ।
ਇਸ ਨਾਲ ਵੀਰ ਹੋਣੀ ਆਏ ਨੇ ਤੇ ਨਾਲ ਬਾਪੂ ਜੀ ਹੋਣੀ ਨੇ। ਠੀਕ ਹੈ ਜੀ, ਠੀਕ ਹੈ ਜੀ ਬਾਪੂ, ਧੰਨਵਾਦ ਜੀ।
ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਨੇ, ਇਹ ਗੁਰੂ ਕੀ ਨਗਰੀ ਗੁਰਦੁਆਰਾ ਗੁਰੂ ਕਾ ਲਾਹੌਰ, ਗੁਰੂ ਗੋਬਿੰਦ ਸਾਹਿਬ ਜੀ ਦਾ ਵਸਾਇਆ ਹੋਇਆ ਨਗਰ ਹੈ ਜੀ। ਆਪ ਸਭ ਨੂੰ ਪਤਾ ਹੋਣਾ ਕਿ ਗੁਰੂ ਗੋਬਿੰਦ ਸਾਹਿਬ ਜੀ ਦਾ ਮੰਗਣਾ ਲਾਹੌਰ ਸ਼ਹਿਰ ਪਾਕਿਸਤਾਨ ਦੇ ਵਿੱਚ ਹੋਇਆ ਸੀ ਤੇ ਗੁਰੂ ਸਾਹਿਬ ਦੇ ਸਹੁਰੇ ਜਿਹੜੇ ਭਾਈ ਹਰਜਸ ਰਾਏ, ਉਹਨਾਂ ਦੀ ਚਾਹਨਾ ਸੀ ਕਿ ਬਰਾਤ ਲਾਹੌਰ ਸ਼ਹਿਰ 'ਚ ਆਉਣ। ਗੁਰੂ ਸਾਹਿਬ ਜੀ ਨੇ ਇਨਕਾਰ ਕੀਤਾ ਕਿ ਅਸੀਂ ਲਾਹੌਰ ਸ਼ਹਿਰ ਨਹੀਂ ਆਉਣਾ ਚਾਹੁੰਦੇ, ਜੇ ਤੁਹਾਡੀ ਲਾਹੌਰ ਸ਼ਹਿਰ ਦੀ ਚਾਹਨਾ ਹੈ ਤਾਂ ਅਨੰਦਪੁਰ ਸਾਹਿਬ ਦੇ ਨਜ਼ਦੀਕ ਰਹਿ ਕੇ ਪੂਰੀ ਕਰਾਂਗੇ। ਇਹ ਜ਼ਮੀਨ ਗੁਰੂ ਸਾਹਿਬ ਜੀ ਨੇ ਬਿਲਾਸਪੁਰੀ ਰਾਏ ਤੋਂ ਖਰੀਦ ਕੀਤੀ ਸੀ ਤੇ ਗੁਰੂ ਸਾਹਿਬ ਜੀ ਨੇ ਉਸ ਸਮੇਂ ਜੋ ਲਾਹੌਰ ਸ਼ਹਿਰ ਦੇ ਵਿੱਚ ਬਾਜ਼ਾਰ ਰਿਹਾਇਸ਼ਾਂ ਸੀ, ਉਹ ਇੱਥੇ ਤਿਆਰ ਕਰਵਾਏ ਜੀ ਆਪ, ਤੇ ਸਿੱਖ ਸੰਗਤਾਂ ਨੂੰ ਚਿੱਠੀਆਂ ਪੱਤਰਾਂ ਘੱਲੀਆਂ ਕਿ ਜਿਹੜੇ ਬਾਜ਼ਾਰ ਸਜਾਉਂਦੇ ਆ, ਉਹ ਆਪ ਦਾ ਸਮਾਨ ਲੈ ਕੇ ਆਉਣ, ਇੱਥੇ ਬਾਜ਼ਾਰ ਲਾਉਣ, ਉਹਨਾਂ ਨੂੰ ਬਾਜ਼ਾਰ ਵੀ ਮਿਲੂਗਾ, ਨਾਲ ਦੁਕਾਨਾਂ ਮਿਲੂਗੀਆਂ ਬਾਜ਼ਾਰ ਵਾਲੀਆਂ ਤੇ ਰਿਹਾਇਸ਼ ਵੀ ਨਾਲ ਮਿਲੂਗੀ। ਜਿਨ੍ਹਾਂ ਨੇ ਸਾਡਾ ਵਿਆਹ ਹੀ ਵੇਖਣਾ, ਉਹਨਾਂ ਨੂੰ ਵੀ ਰਿਹਾਇਸ਼ ਮਿਲੂਗੀ ਨਾਲ। ਤੇ ਜਦੋਂ ਸੰਗਤ ਸਾਰੀ ਉਰੇ ਆ ਗਈ ਹੈ, ਪੂਰੀ ਰੌਣਕ ਲੱਗੀ, ਚਹਿਲ ਪਹਿਲ ਹੋਣ ਲੱਗ ਗਈ ਲਾਹੌਰ ਸ਼ਹਿਰ ਦੀ ਤਰ੍ਹਾਂ। ਗੁਰੂ ਸਾਹਿਬ ਜੀ ਨੇ ਆਪਣਾ ਸਹੁਰਾ ਪਰਿਵਾਰ, ਭਾਈ ਹਰਜਸ ਰਾਏ ਤੇ ਉਹਨਾਂ ਦਾ ਰਿਸ਼ਤੇਦਾਰ ਸਾਰੇ ਜਿੰਨੇ ਵੀ, ਉਹ ਸਾਰੇ ਇਸ ਸਥਾਨ 'ਤੇ ਬੁਲਾਏ। ਤੇ ਭਾਈ ਹਰਜਸ ਰਾਏ ਤੇ ਉਹਨਾਂ ਦੇ ਰਿਸ਼ਤੇਦਾਰ ਪਰਿਵਾਰ ਨੇ ਜਦੋਂ ਉਰੇ ਆ ਕੇ ਵੇਖਿਆ, ਉਹਨਾਂ ਨੂੰ ਐਂ ਲੱਗਿਆ ਕਿ ਅਸੀਂ ਲਾਹੌਰ ਸ਼ਹਿਰ ਪਾਕਿਸਤਾਨ ਦੇ ਵਿੱਚ ਹੀ ਖੜ੍ਹੇ ਆ। ਤੇ ਉਹਨਾਂ ਨੇ ਇੱਥੇ ਰਹਿ ਕੇ ਮਨਜ਼ੂਰੀ ਦਿੱਤੀ ਕਿ ਅਸੀਂ ਇੱਥੇ ਹੀ ਵਿਆਹ ਕਰਾਂਗੇ। ਗੁਰੂ ਗੋਬਿੰਦ ਸਿੰਘ ਜੀ ਬਰਾਤ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਕਾ ਮਹਿਲ ਭੋਰਾ ਸਾਹਿਬ ਤੋਂ ਬਰਾਤ ਲੈ ਕੇ ਉੱਥੋਂ ਚੱਲੇ ਜੀ। ਪਿੱਛੇ 1 ਕਿਲੋਮੀਟਰ ਰਹਿ ਗਿਆ ਜੀ ਬਸੀ ਨਗਰ, ਜਿੱਥੇ ਗੁਰਦੁਆਰਾ ਸ਼ੇਰਾ ਸਾਹਿਬ ਹੈ ਜੀ। ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬਰਾਤ ਦਾ ਡੇਰਾ ਲਾਇਆ ਜੀ, ਉਤਾਰਾ ਹੋਇਆ ਬਰਾਤ ਦਾ। ਤੇ ਮਾਮਾ ਕਿਰਪਾਲ ਚੰਦ ਜੀ ਨੇ ਉੱਥੇ ਸ਼ੇਰਾਬੰਦੀ ਦੀਆਂ ਰਸਮਾਂ ਨਿਭਾਈਆਂ ਜੀ। ਤੇ ਜਦੋਂ ਬਰਾਤ ਲੈ ਕੇ ਗੁਰੂ ਸਾਹਿਬ ਜੀ ਤ੍ਰਿਬੈਣੀ ਸਾਹਿਬ ਦੇ ਸਥਾਨ 'ਤੇ ਪਹੁੰਚੇ, ਜਿਸ ਸਥਾਨ 'ਤੇ ਆਪਾਂ ਦਰਸ਼ਨ ਕਰ ਰਹੇ ਨੇ, ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਜਲ ਦੀ ਬਹੁਤ ਘਾਟ ਹੈ, ਇੱਥੇ ਜਿਹੜਾ ਜਲ ਵੀ ਹੈਗਾ ਉਹ ਖਾਰਾ ਜਲ ਹੈ ਤਕਰੀਬਨ ਤਕਰੀਬਨ, ਤੇ ਜਲ ਜਿਹੜਾ ਬਹੁਤ ਘੱਟ ਹੈ, ਆਪ ਕੋਈ ਪ੍ਰਬੰਧ ਕਰੋ ਜਲ ਦਾ। ਗੁਰੂ ਗੋਬਿੰਦ ਸਿੰਘ ਜੀ ਨੇ ਬਾਹਰ ਤ੍ਰਿਬੈਣੀ ਸਾਹਿਬ ਬਣੀ ਹੈ ਜੀ, ਪੁਰਾਤਨ ਹੈ ਜੀ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੱਥਰ ਦੇ ਵਿੱਚ ਤਿੰਨ ਜਗ੍ਹਾ ਵਾਰ ਕੀਤੇ ਜੀ। ਤਿੰਨ ਚਸ਼ਮੇ ਜਿਹੜੇ ਚੱਲਦੇ ਅੱਜ ਵੀ ਪਾਣੀ ਦੇ, ਅੱਜ ਵੀ ਤਿੰਨ ਚਸ਼ਮੇ ਦੇ ਨਾਂ 'ਤੇ ਜਿਹੜਾ ਗੁਰਦੁਆਰਾ ਸਾਹਿਬ ਦਾ ਤ੍ਰਿਬੈਣੀ ਸਾਹਿਬ ਰੱਖਿਆ ਗਿਆ। ਤੇ ਗੁਰੂ ਸਾਹਿਬ ਜੀ ਦਾ ਕਰਪਾ ਵਰਸ਼ਾ ਜੋ ਇੱਥੇ ਵਰਤਿਆ ਗਿਆ, ਉਹ ਗੁਰਦੁਆਰਾ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਮੌਜੂਦ ਹੈ ਸ਼ਾਸਤਰਾਂ ਦੇ ਵਿੱਚ, ਸ੍ਰੀ ਅਨੰਦਪੁਰ ਸਾਹਿਬ। ਤੇ ਜਦੋਂ ਗੁਰੂ ਸਾਹਿਬ ਬਰਾਤ ਲੈ ਕੇ ਇਸ ਸਥਾਨ ਤੋਂ ਅੱਗੇ ਗਏ ਜੀ, ਗੁਰਦੁਆਰਾ ਭੋੜ ਸਾਹਿਬ, ਜਿਸ ਸਥਾਨ 'ਤੇ ਗੁਰੂ ਸਾਹਿਬ ਦੇ ਘੋੜੇ ਨੇ ਵੀ ਪੱਥਰ ਵਿੱਚ ਪੈਰ ਮਾਰਿਆ ਜੀ, ਉੱਥੇ ਜਲ ਥੋੜ੍ਹਾ ਜਿਹਾ ਖਾਰਾ ਟੇਸਟ ਚੱਲਦਾ ਜੀ। ਤੇ ਉੱਪਰ ਮੇਨ ਦਰਬਾਰ ਗੁਰਦੁਆਰਾ ਆਨੰਦਗੜ੍ਹ ਸਾਹਿਬ, ਜਿਹਨੂੰ ਗੁਰੂ ਕਾ ਲਾਹੌਰ ਵੀ ਕਹਿੰਦੇ ਆ ਜੀ, ਉਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਜੀਤ ਕੌਰ ਜੀ ਦਾ ਵਿਆਹ ਹੋਇਆ ਜੀ। ਹੁਣ ਵਿਆਹ ਪੁਰਬ ਜਿਹੜਾ ਇਹ ਬਸੰਤ ਪੰਚਮੀ ਫਰਵਰੀ ਮਹੀਨਾ ਦੂਜਾ, ਉਦੋਂ ਮਨਾਉਂਦੇ ਜੀ। ਗੁਰੂ ਸਾਹਿਬ ਦਾ ਵੈਸੇ ਜਿਹੜਾ ਵਿਆਹ ਹੋਇਆ ਸੀ 23 ਹਾੜ ਸੰਮਤ 1734 ਈਸਵੀ ਦੇ ਵਿੱਚ ਹੋਇਆ ਸੀ। ਮਨਾਉਣਾ ਸ਼ੁਰੂ ਕੀਤਾ ਸੀ ਸੰਤ ਬਾਬਾ ਸੇਵਾ ਸਿੰਘ ਜੀ ਆਨੰਦਗੜ੍ਹੀਆਂ ਨੇ, ਉਹ ਅੱਜ ਵੀ ਉਸੇ ਤਰ੍ਹਾਂ ਮਨਾਇਆ ਜਾਂਦਾ ਜੀ। ਬਸੰਤ ਪੰਚਮੀ ਦੇ ਇੱਕ ਦਿਨ ਪਹਿਲੇ ਗੁਰੂ ਕੇ ਮਹਿਲ ਭੋਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਭੋਗ ਪੈਂਦੇ ਨੇ ਸਵੇਰ ਨੂੰ, ਗੁਰਦੁਆਰਾ ਸ਼ੇਰਾ ਸਾਹਿਬ ਬਸੀ ਵੀ ਭੋਗ ਪੈਂਦੇ ਸਵੇਰੇ। ਤੇ ਉੱਥੋਂ ਨਗਰ ਕੀਰਤਨ ਤਿਆਰ ਹੋ ਕੇ ਲਗਭਗ 10 ਕੁ ਵਜੇ ਦੇ ਕਰੀਬ ਜਿਹੜਾ ਚੱਲਦਾ ਹੈ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦਾ ਹੋਇਆ ਗੁਰਦੁਆਰਾ ਸ਼ੇਰਾ ਸਾਹਿਬ ਬਸੀ ਪਹੁੰਚਦਾ ਹੈ ਜੀ 2 ਕੁ ਵਜੇ ਦੇ ਕਰੀਬ। 2 ਵਜੇ ਤੋਂ ਲੈ ਕੇ ਲਗਭਗ 4 ਵਜੇ ਦੇ ਕਰੀਬ ਤੱਕ ਜਿਹੜੇ ਉੱਥੇ ਦੀਵਾਨ ਸਜਦੇ ਨੇ, ਉੱਥੇ ਮਹਾਰਾਜ ਦਰਸ਼ਨ ਦਿੰਦੇ ਨੇ ਸੰਗਤਾਂ ਨੂੰ। ਤੇ ਗੁਰੂ ਸਾਹਿਬ ਦੀ ਜਿਹੜੀ ਪਾਲਕੀ ਉੱਥੇ 4 ਕੁ ਵਜੇ ਤੋਂ ਬਾਅਦ ਫਿਰ ਜਿਹੜੇ ਨਗਰ ਕੀਰਤਨ ਦੀ ਤਿਆਰੀ ਕਰਕੇ ਜਿਹੜੇ ਉੱਥੋਂ ਚੱਲਦੇ ਗੁਰਦੁਆਰਾ ਸੀਰਾ ਸਾਹਿਬ, ਉੱਥੋਂ ਚੱਲਦੇ ਹੋਏ ਜਦੋਂ ਦਰਸ਼ਨ ਦੀਦਾਰ ਦਿੰਦੇ ਸੰਗਤਾਂ ਨੂੰ ਤ੍ਰਿਵੇਣੀ ਸਾਹਿਬ ਬਾਹਰ ਪਹੁੰਚਦੇ ਆ ਜੀ, ਉੱਥੇ ਢਾਡੀ ਜਥਾ ਤੇ ਸੰਗਤਾਂ ਜਿਹੜੇ ਸਵਾਗਤ ਕਰਦੀ ਨਗਰ ਕੀਰਤਨ ਦਾ। ਉੱਪਰ ਮੇਨ ਦਰਬਾਰ ਗੁਰੂ ਕੇ ਲਾਹੌਰ ਗੁਰਦੁਆਰਾ ਆਨੰਦਗੜ੍ਹ ਸਾਹਿਬ, ਉਸ ਸਥਾਨ ਤੇ ਸਮਾਪਤੀ ਹੁੰਦੀ ਹੈ ਨਗਰ ਕੀਰਤਨ ਦੀ ਸ਼ਾਮ ਨੂੰ। ਤੇ ਸਵੇਰ ਨੂੰ ਉੱਪਰ ਮੇਨ ਦਰਬਾਰ ਗੁਰਦੁਆਰਾ ਆਨੰਦਗੜ੍ਹ ਸਾਹਿਬ ਵਿਖੇ ਉੱਥੇ ਭੋਗ ਪੈਂਦੇ ਨੇ ਤੇ ਕੋਟ ਸਾਹਿਬ ਦੇ ਨਜ਼ਦੀਕ ਦੀਵਾਨ ਹਾਲ ਹੈ, ਦੀਵਾਨ ਸਜਦੇ ਨੇ। ਤੇ ਵੱਡੇ ਮੇਨ ਲੰਗਰ ਦੇ ਵਿੱਚ ਸੱਤ ਭਾਂਤ ਦੀ ਮਠਿਆਈਆਂ ਜਿਹੜੀਆਂ ਅੱਜ ਵੀ ਚੱਲਦੀਆਂ ਦੇਸੀ ਘਿਓ ਦੇ ਵਿੱਚ। ਹੋਰ ਸਿੱਖ ਸੰਗਤਾਂ ਨੇ ਆਪਣੇ ਬਹੁਤ ਕਈ ਪ੍ਰਕਾਰ ਦੇ ਇੱਥੇ ਲੰਗਰ ਲਾਏ ਹੁੰਦੇ ਆ ਜੀ। ਬਸੰਤ ਪੰਚਮੀ ਦੇ ਨਾਲ ਨਾਲ, ਮਹਾਰਾਜ ਦੇ ਵਿਆਹ ਪੁਰਬ ਦੇ ਨਾਲ ਨਾਲ ਹੋਲਾ ਮਹੱਲਾ ਤੇ ਵਿਸਾਖੀ ਜਿਹੜੇ ਇੱਥੇ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਜੀ। ਇਹ ਗੁਰੂ ਗੋਬਿੰਦ ਸਾਹਿਬ ਜੀ ਦਾ ਸਥਾਨ ਹੈ, ਗੁਰੂ ਕਾ ਲਾਹੌਰ। ਇਤਿਹਾਸ ਸੁਣਾਉਂਦੇ ਸੇਵਾਦਾਰ ਪਾਸੋਂ ਭੁੱਲਾਂ ਗਲਤੀਆਂ ਮਾਫ ਕਰਨੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਣਾਉਣ ਵੇਲੇ ਥੋੜ੍ਹਾ ਜਿਹਾ ਉਹ ਜਲ ਕਵਰ ਕੀਤਾ ਵੀ ਸੰਗਤਾਂ ਨੂੰ ਛਕਣ ਵਾਸਤੇ।
ਇਹ ਦੇਖੋ, ਦਰਸ਼ਨ ਕਰ ਰਹੇ ਹਾਂ ਆਪਾਂ ਤ੍ਰਿਵੇਣੀ ਸਾਹਿਬ ਦੇ। ਇੱਥੇ ਬਕਾਇਦਾ ਤਿੰਨ ਨਿਸ਼ਾਨ ਨੇ ਜਿਹੜੇ ਬਹੁਤ ਧਿਆਨ ਨਾਲ ਜਦੋਂ ਆਪਾਂ ਦੇਖਦੇ ਹਾਂ ਤਾਂ ਇੱਥੋਂ ਦਿਖਦੇ ਨੇ। ਇਹ ਤ੍ਰਿਵੇਣੀ ਸਾਹਿਬ ਹੈ ਤੇ ਹੁਣ ਆਪਾਂ ਇੱਥੇ ਸੇਵਾਦਾਰ ਜੀ ਨਾਲ ਗੱਲਬਾਤ ਹੁਣੇ ਕਰਦੇ ਹਾਂ ਜਾ ਕੇ। ਧੰਨਵਾਦ ਜੀ। ਇੱਥੇ ਵੀ ਆ ਕੇ ਜ਼ਰੂਰ ਦਰਸ਼ਨ ਦਿਆ ਕਰੋ। ਇੱਥੇ ਦਰਸ਼ਨ ਕਰਨੇ ਆਪਣੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਆਪਾਂ ਗੁਰੂ ਕਾ ਲਾਹੌਰ ਆਉਂਦੇ ਹਾਂ, ਇੱਥੇ ਤ੍ਰਿਵੇਣੀ ਸਾਹਿਬ ਹੈ ਜਿਹੜਾ, ਉੱਥੇ ਵੀ ਦਰਸ਼ਨ ਕਰਨੇ ਚਾਹੀਦੇ ਨੇ ਸਾਨੂੰ। ਧੰਨਵਾਦ ਜੀ।